ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸੰਗਤ ਜੀ ਬਹੁਤ ਹੀ ਅੱਛਾ ਸ਼ਬਦ ਸੁਣੋ ਕਿ ਅਸੀਂ ਆਪਣੇ ਮਨ ਨੂੰ ਕੀ ਸਮਝਾਉਣਾ ਹੈ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਐਸਾ ਅੰਤਰਜਾਮੀ ਦਾਤਾ, ਤੇਰੇ ਵਰਗਾ ਕੋਈ ਨਹੀਂ। ਜਿੱਥੇ ਮਿਲਦੀ ਢੋਈ ਦਾਤਾ, ਐਸਾ ਦਰ ਨਹੀਂ ਕੋਈ ਏ। ਐਸਾ ਅੰਤਰਜਾਮੀ ਦਾਤਾ, ਤੇਰੇ ਵਰਗਾ ਕੋਈ ਨਹੀਂ। ਜਿੱਥੇ ਮਿਲਦੀ ਢੋਈ ਦਾਤਾ, ਐਸਾ ਦਰ ਨਹੀਂ ਕੋਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ, ਇਸ ਖਾਈ ਤੋਂ ਬਚਣ ਦੀ ਖਾਤਰ, ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਏ, ਸੱਚਾ ਵਪਾਰ ਕਰਿਆ ਕਰ। ਛੱਡ ਦੇ ਝੂਠੇ ਧੰਦੇ ਏ, ਸੱਚਾ ਵਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਹੈ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਹੈ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਇੱਥੇ ਕੋਈ ਨਾ ਹਮਦਰਦੀ, ਛੱਡ ਦੇ ਮੋਹ ਮਾਇਆ ਦੇ ਰਾਹ ਨੂੰ, ਨਾਮ ਦਾ ਜਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ।